ਨਾ ਪਾਇਓ ਜੁਗੋ ਜੁਗਟਾਲ ਚਾਹ ਤਰ ਸਾਤਰ ਪੱਥਰੇ ਮਾਲਾਇ ਅੰਤਰ ਜਾਨੀ ਤੇ ਲਾ ਜੀਆਂ ਚਾਲਨਾਰੇ ਸ਼ਾਂਤੀ ਦੇ ਜਲ ਬਾਲੀ ਨੇ ਬਹੁਤ ਨਾਮ ਕੇ ਜਹਾਜ਼ ਹਲਤ ਪਤ ਕੇ ਰੱਖੇ ਲੋਕ ਪਰੋਏ ਸਹਾਇਤਾ ਹਾਜ਼ਰ ਹਾਜ਼ਰ

ਇੱਕ ਤੂਈ ਜਿਹਨੂੰ ਦੁੱਖ ਹੁੰਦਾ ਦੂਸਰੀ ਹੁੰਦੀ ਆ ਉਹਦੇ ਨਾਲ ਜਾਣਾ ਨਾਲ ਬਹਿਣਾ ਨਾਲ ਰਹਿਣਾ ਨਾਲ ਦੁੱਖ ਦੀ ਨਾ ਸੋਚਣੀ ਤੀਜੀ ਸ਼ਕਤ ਹੁੰਦੀ ਆ ਪਰ ਕਿਸੇ ਚੀ ਦੀ ਪਰਖ ਕਰਨੀ ਉਥੇ ਪਦਾਰਥ ਨਹੀਂ ਪਾਇਆ ਉਥੇ ਆਉ ਨਹੀਂ ਆਉ ਜੇ ਪਾਇਆ ਤੇ ਚੰਗਾ ਨਹੀਂ ਪਾਇਆ ਭੱਜਣ ਹੋ ਰਿਹਾ ਵੀ ਕੀਰਤਨ ਹੋ ਰਿਹਾ ਵੀ ਨਮਾਜ਼ ਪੜ੍ਹੇ ਜਾ ਰਹੀ ਆ ਉਥੇ ਵੀ ਤਿੰਨ ਤਰ੍ਹਾਂ ਦੀ ਸ਼ਕਤ ਹੁੰਦੀ ਆ

तरीके बहना वा वधिया तरीके जाना जो आप घर चलिए सुबह